ਹਾਂਜੀ ਦੋਸਤੋ, VIJAY DHAMMI ਦੀ ਬਹੁਤ ਪਿਆਰ ਤੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ। ਅੱਜ ਮੇਰਾ ਦਿਲ ਕੀਤਾ ਕਿ ਉਸ ਟੌਪਿਕ ਤੇ ਗੱਲ ਕੀਤੀ ਜਾਵੇ ਤੁਹਾਡੇ ਨਾਲ, ਤੁਹਾਨੂੰ ਕੁਝ ਸੱਚਾਈਆਂ ਦੇ ਨੇੜੇ ਲਿਆਂਦਾ ਜਾਵੇ, ਜਿਹੜਾ ਟੌਪਿਕ ਪਿਛਲੇ ਦਿਨਾਂ ਤੋਂ YouTube channels ਤੇ, ਪ੍ਰਾਈਵੇਟ ਚੈਨਲਸ ਤੇ ਬੜਾ ਚਰਚਾ ਦਾ ਵਿਸ਼ਾ ਬਣਿਆ ਕਿ ਗੀਤਕਾਰਾਂ ਵੱਲੋਂ ਗਾਇਕਾਂ ਨੂੰ ਬੜਾ ਕੁਝ ਕਿਹਾ ਜਾ ਰਿਹਾ ਕਿ ਸਾਡੇ ਗੀਤਾਂ ਦੇ ਪੈਸੇ ਨਹੀਂ ਮਿਲੇ, ਔਰ ਫਿਰ ਗਾਇਕਾਂ ਦੀ ਇੰਟਰਵਿਊ ਉਹਦਾ ਜਵਾਬ ਦੇ ਵਿੱਚ। ਸੋ ਇਹ ਬੜੀ ਮੰਦਭਾਗੀ ਜਿਹੀ ਚਰਚਾ ਸ਼ੁਰੂ ਹੋ ਗਈ ਆ। ਪਹਿਲੀ ਗੱਲ ਤਾਂ ਇਹ ਸਾਰੇ ਦਾ ਸਾਰਾ ਇਸ ਕਰਕੇ ਆ ਕਿ ਹਰੇਕ YouTube channel ਨੂੰ TRP ਚਾਹੀਦੀ ਹੁੰਦੀ, ਵਿਊਜ਼ ਚਾਹੀਦੇ ਹੁੰਦੇ ਆ, ਜਿਹਦਾ ਕਰਕੇ ਉਹਨਾਂ ਨੂੰ ਪੈਸੇ ਵੀ ਆਉਣੇ ਹੁੰਦੇ ਆ। ਸੋ ਇਸ ਮਕਸਦ ਨੂੰ ਲੈ ਕੇ ਇਹ ਚੈਨਲ ਇੱਦਾਂ ਦੇ ਕੰਮ ਕਰ ਰਹੇ ਆ। ਥੋੜ੍ਹਾ ਪੋਜ਼ੀਟਿਵ ਕੰਮ ਕਰਨਾ ਚਾਹੀਦਾ ਮੇਰੇ ਹਿਸਾਬ ਨਾਲ। ਪਹਿਲੀ ਗੱਲ ਤਾਂ ਇਹ ਆ ਵੀ ਮੈਂ ਜਿਹੜੀ ਗੱਲ ਕਰ ਰਿਹਾ ਉਹ ਕਿਉਂਕਿ ਮੈਂ ਇੱਕ ਗੀਤਕਾਰ ਆ, ਮੈਂ ਕਿਸੇ ਗਾਇਕ ਦੇ ਪੱਖ ਦੀ ਗੱਲ ਨਹੀਂ ਕਰ ਰਿਹਾ, ਕਿਸੇ ਵੀ ਗਾਇਕ ਦੇ ਪੱਖ ਦੀ ਗੱਲ ਨਹੀਂ ਕਰ ਰਿਹਾ, ਮੈਂ ਗੀਤਕਾਰ ਭਰਾਵਾਂ ਦਾ ਹੀ ਪੱਖ ਲਵਾਂਗਾ, ਪਰ ਸੱਚਾਈਆਂ ਥੋੜ੍ਹੀ ਜਿਹੀਆਂ ਕੁਝ ਹੋਰ ਨੇ। ਮੈਂ ਸ਼ੁਰੂ ਕਰਦਾ ਕਿ ਕੋਈ ਵੀ ਜਿਹੜਾ ਨਵਾਂ ਗੀਤਕਾਰ ਆ, ਜਦੋਂ ਉਹ ਗੀਤ ਲਿਖਦਾ ਤੇ ਪੱਕੀ ਗੱਲ ਹੈ, ਸੱਚੀ ਗੱਲ ਹੈ ਕਿ ਸਭ ਤੋਂ ਪਹਿਲਾਂ ਉਹਨੂੰ ਇਹ ਹੁੰਦਾ ਕਿ ਮੇਰਾ ਇਹ ਗੀਤ ਕਿਸੇ ਨਾ ਕਿਸੇ ਤਰ੍ਹਾਂ ਰਿਕਾਰਡ ਹੋਵੇ। ਕਈ ਗੀਤਕਾਰ ਤਾਂ ਅੱਜ ਕੱਲ੍ਹ ਪੈਸੇ ਵੀ ਦੇ ਰਹੇ ਆ, ਉਹ ਚਲੋ ਵੱਖਰਾ ਵਿਸ਼ਾ ਆ, ਕਿਉਂਕਿ ਇਹ ਬਿਜ਼ਨਸ ਆ। ਜਿਹੜੀ ਪੰਜਾਬੀ ਗਾਇਕੀ ਆ, punjabi music industry ਆ, ਬਿਲਕੁਲ ਟੋਟਲੀ ਅੱਜ ਕੱਲ੍ਹ ਬਿਜ਼ਨਸ ਹੈ। ਇਨਵੈਸਟਮੈਂਟ ਕਰਦੇ ਆ ਸਿੰਗਰ ਵੀ ਔਰ ਗੀਤਕਾਰ ਵੀ ਤੇ ਪ੍ਰੋਡਿਊਸਰ ਵੀ, ਤੇ ਫਿਰ ਕਈ ਕਮਾ ਲੈਂਦੇ ਆ ਤੇ ਕਈ ਵਿਚਾਰੇ ਰੁੜ ਜਾਂਦੇ ਆ। ਸੋ ਨਵਾਂ ਗੀਤਕਾਰ ਇਹ ਕੋਸ਼ਿਸ਼ ਕਰਦਾ ਕਿ ਮੇਰੀ ਕਿਸੇ ਵੀ ਤਰ੍ਹਾਂ ਮੇਰਾ ਗੀਤ ਰਿਕਾਰਡ ਹੋ ਜਾਵੇ। ਉਹਦੇ ਲਈ ਉਹਨੂੰ ਇਹ ਗਾਇਕਾਂ ਦੇ ਕੋਲ ਜਾਣਾ ਵੀ ਪੈਂਦਾ, ਤੇ ਉਹ ਫਿਰ ਕੀ ਹੁੰਦਾ ਕਿ ਹੌਲੀ ਹੌਲੀ ਕੋਈ ਗੀਤ ਜਦੋਂ ਰਿਕਾਰਡਿੰਗ ਲਈ ਫਾਈਨਲ ਹੋ ਜਾਂਦਾ, ਇਹ ਵੀ ਸੱਚੀ ਗੱਲ ਹੈ ਕਿ ਗੀਤਕਾਰ ਉਦੋਂ ਕੋਈ ਗੱਲ ਨਹੀਂ ਕਰਦਾ ਕਿ ਮੈਂ ਕਿੰਨੇ ਪੈਸੇ ਲੈਣੇ ਆ, ਇਹਦੇ ਮੈਨੂੰ ਪੈਸੇ ਚਾਹੀਦੇ ਆ। ਉਹਨੂੰ ਸਿਰਫ ਇਹ ਹੁੰਦਾ ਹੈ ਕਿ ਇਹ ਗੀਤ ਰਿਕਾਰਡ ਹੋ ਜਾਵੇ।
ਇਸ ਤੋਂ ਬਿਨਾਂ ਹੋਰ ਸੱਚਾਈ ਕੋਈ ਨਹੀਂ। ਤੇ ਜਦੋਂ ਗੀਤ ਰਿਕਾਰਡ ਹੋ ਜਾਂਦਾ, ਕਿਉਂਕਿ ਇੱਕ ਗੀਤ ਜਿਹੜਾ ਕੱਢਿਆ ਜਾਂਦਾ ਉਹਦੇ ਨਾਲ 8-10 ਗੀਤ ਹੋਰ ਵੀ ਡਿਸਕਸ ਕੀਤੇ ਜਾਂਦੇ ਹੁੰਦੇ ਆ। ਅੱਜ ਤੱਕ ਅਸੀਂ ਵੀ ਜਦੋਂ ਰਿਕਾਰਡਿੰਗ ਕਰਦੇ ਹਾਂ, ਇੱਕ ਗੀਤ ਫਾਈਨਲ ਕਰਨ ਲਈ 4-5 ਗੀਤ ਅਸੀਂ ਡਿਸਕਸ ਕਰਦੇ ਹਾਂ। ਤੇ ਉਹ ਜਦੋਂ ਗੀਤ ਰਿਕਾਰਡ ਹੋ ਕੇ ਆਉਂਦਾ, ਜੇ ਤਾਂ ਸਿੰਗਰ ਚੱਲ ਗਿਆ, ਉਹਦਾ ਗੀਤ ਹਿੱਟ ਹੋ ਗਿਆ ਤੇ ਚਲੋ ਬੱਲੇ ਬੱਲੇ ਆ। ਫਿਰ ਸਿੰਗਰ ਨੂੰ ਵੀ ਚਾਹੀਦਾ ਕਿ ਭਾਵੇਂ ਉਹਨੇ ਗੀਤਕਾਰ ਨੇ ਨਹੀਂ ਗੱਲ ਕੀਤੀ, ਪਰ ਉਹਦੇ ਪੈਸੇ ਦੇ ਦਿੱਤੇ ਜਾਣ, ਥੋੜ੍ਹੇ ਬਹੁਤੇ ਮਾਣ ਤਾਣ ਜਿੰਨਾ ਵੀ ਹੋ ਸਕੇ ਦੇ ਦਿੱਤਾ ਜਾਵੇ। ਜੇ ਸਿੰਗਰ ਲੱਖ ਰੁਪਈਆ ਉਹਦਾ ਰੇਟ ਹੋ ਗਿਆ ਪ੍ਰੋਗਰਾਮ ਦਾ, ਤੇ ਜੇ ਮਹੀਨੇ 'ਚ 8-10 ਪ੍ਰੋਗਰਾਮ ਲਾਉਂਦਾ ਆ ਤੇ ਉਹ ਗੀਤਕਾਰ ਨੂੰ ਦੇ ਵੀ ਦੇਵੇ, ਕੋਈ ਇਹਦੇ 'ਚ ਹਰਜ਼ ਨਹੀਂ ਗਾ, ਦੇਣੇ ਚਾਹੀਦੇ, ਉਹਦਾ ਹੱਕ ਰੱਖਣਾ ਨਹੀਂ ਚਾਹੀਦਾ। ਪਰ ਕਿਉਂਕਿ ਗੱਲ ਤਾਂ ਕੋਈ ਵੀ ਨਹੀਂ ਹੋਈ ਹੁੰਦੀ, ਜਦੋਂ ਸਿੰਗਰ ਹਿੱਟ ਹੋ ਜਾਂਦਾ ਉਦੋਂ ਗੀਤਕਾਰ ਨੂੰ ਲੱਗਦਾ, ਜਾਂ ਉਹਦੇ ਚਾਹਣ ਵਾਲੇ, ਗੀਤਕਾਰ ਦੇ ਪਿਆਰ ਕਰਨ ਵਾਲੇ ਆਸੇ-ਪਾਸੇ ਦੇ ਲੋਕ ਉਹਨੂੰ ਕਹਿੰਦੇ, ਯਾਰ ਉਹ ਤਾਂ ਕਾਰਾਂ 'ਚ ਘੁੰਮਦਾ ਫਿਰਦਾ ਤੇ ਤੈਨੂੰ ਕਦੀ ਪੁੱਛਿਆ, ਤੈਨੂੰ ਕਦੀ ਕੁਛ ਦਿੱਤਾ? ਤਾਂ ਫਿਰ 10-20 ਹਜ਼ਾਰ ਜੇ ਦਿੱਤਾ ਵੀ ਹੋਵੇ ਤਾਂ ਉਹਨੂੰ ਕਈ ਵਾਰੀ ਥੋੜ੍ਹਾ ਲੱਗਦਾ ਕਿ ਯਾਰ ਮੈਨੂੰ ਤਾਂ ਕੁਛ ਮਿਲਿਆ ਹੀ ਨਹੀਂ। ਤੇ ਕਈ ਵਾਰੀ ਤੁਹਾਡੇ ਰਿਲੇਸ਼ਨ ਐਸੇ ਬਣ ਜਾਂਦੇ ਆ ਕਿ ਗਾਇਕ ਤੁਹਾਡੇ ਕਿਸੇ ਕੋਈ ਤੁਹਾਡੇ ਵਿਆਹ ਤੇ, ਤੁਹਾਡੇ ਰਿਸ਼ਤੇਦਾਰ ਦੇ, ਤੁਹਾਡੇ ਯਾਰ ਦੋਸਤ ਦੇ, ਤੁਹਾਡੇ ਕਹੇ ਤੇ ਕਿਸੇ ਮੇਲੇ ਤੇ ਪ੍ਰੋਗਰਾਮ ਲਾ ਦਿੰਦਾ, ਤੇ ਉਹ ਵੀ ਉਹ ਤੁਹਾਡਾ ਕਰਕੇ ਹੀ ਲਾਉਂਦਾ। ਉਹ ਵੀ ਤੁਸੀਂ ਗਿਣ ਸਕਦੇ ਆ ਕਿ ਇਹ ਸਾਡੇ ਲਈ ਕੀਤਾ ਉਹਨੇ, ਜਾਂ ਫਿਰ ਤੁਸੀਂ ਉਹਦੇ ਨਾਲ ਪੱਕੀ ਗੱਲ ਹੈ ਕਿ ਸਪਸ਼ਟ ਤਰੀਕੇ ਨਾਲ ਪਹਿਲਾਂ ਗੱਲ ਕਰੋ ਕਿ ਇੰਨੇ ਪੈਸੇ ਲੱਗਣੇ ਆ। ਪਰ ਕਿਉਂਕਿ ਉਦੋਂ ਸਾਨੂੰ ਇਹ ਹੁੰਦਾ ਆ ਗੀਤਕਾਰ ਨੂੰ ਕਿ ਕਿਸੇ ਨਾ ਕਿਸੇ ਤਰ੍ਹਾਂ ਗੀਤ ਰਿਕਾਰਡ ਹੋਵੇ, ਮੇਰਾ ਗੀਤ ਰਿਕਾਰਡ ਹੋਣਾ ਚਾਹੀਦਾ। ਮੰਨ ਲਓ ਇੱਕ ਗੀਤ ਰਿਕਾਰਡ ਹੋਇਆ ਔਰ ਉਹਦੇ ਪੈਸੇ ਨਹੀਂ ਮਿਲੇ, ਉਸ ਤੋਂ ਬਾਅਦ ਤੁਸੀਂ ਜਦੋਂ ਨੈਕਸਟ ਗੀਤ, ਜੇ ਤੁਹਾਡਾ ਗੀਤ ਚੱਲ ਗਿਆ, ਜੇ ਤੁਸੀਂ ਉਸ ਗੀਤ ਨੂੰ ਵਧੀਆ ਲਿਖਣ ਦੀ ਕੋਸ਼ਿਸ਼ ਕੀਤੀ ਹੈ, ਲੋਕਾਂ ਨੇ ਪਸੰਦ ਕੀਤਾ, ਤੇ ਕੁਦਰਤੀ ਗੱਲ ਆ ਤੁਹਾਡੇ ਕੋਲੋਂ ਫਿਰ ਦੁਬਾਰਾ ਉਹ ਗਾਇਕ ਗੀਤ ਮੰਗਣ ਆਏਗਾ। ਗੀਤਕਾਰ ਕੋਲੋਂ ਦੁਬਾਰਾ ਉਹ ਗੀਤ ਮੰਗਦਾ ਗਾਇਕ, ਤੇ ਉਹ ਸਿੰਗਰ ਜਾਂ ਦੂਸਰੇ ਸਿੰਗਰ ਵੀ ਤੁਹਾਡੇ ਕੋਲੋਂ ਹੋਰ ਗੀਤਾਂ ਦੀ ਡਿਮਾਂਡ ਕਰਨਗੇ। ਜੇ ਤੁਸੀਂ ਵਾਕਿਆ ਹੀ ਸਮਰੱਥ ਹੋ, ਤੁਸੀਂ ਇੰਨਾ ਖੂਬਸੂਰਤ ਗੀਤ ਲਿਖਿਆ, ਤਾਂ ਫਿਰ ਮਿੱਤਰੋ ਤੁਹਾਡੇ ਲਈ ਤਾਂ ਉਹ ਲਾਟਰੀ ਆ। ਤੁਹਾਡਾ ਪਹਿਲਾ ਗੀਤ ਰਿਕਾਰਡ ਕਰਾਇਆ ਜਿਹੜਾ, ਉਹ ਤੁਹਾਨੂੰ ਪੈਸੇ ਨਹੀਂ ਵੀ ਮਿਲੇ, ਤੁਹਾਡੀ ਇਨਵੈਸਟਮੈਂਟ ਸੀ ਇੱਕ ਬਹੁਤ ਚੰਗੇ ਤਰੀਕੇ ਨਾਲ ਕਿ ਤੁਸੀਂ ਗੀਤ ਦਿੱਤਾ, ਉਹਦਾ ਪੈਸਾ ਕੋਈ ਨਹੀਂ ਲਿਆ, ਕੋਈ ਗੱਲ ਨਹੀਂ। ਪਰ ਨੈਕਸਟ ਜਦੋਂ ਤੁਹਾਡੀ ਮਾਰਕੀਟ ਬਣ ਜਾਂਦੀ ਆ, ਤੁਸੀਂ ਮੂੰਹੋਂ ਮੰਗੇ ਪੈਸੇ ਲਵੋ, ਪਰ ਜੇ ਤੁਸੀਂ ਉਹ ਉਸ ਲੈਵਲ ਦੇ ਸਮਰੱਥ ਹੋ, ਜੇ ਤੁਸੀਂ ਉੱਦਾਂ ਦਾ ਗੀਤ ਲਿਖ ਸਕਦੇ ਹੋ। ਇਹ ਤਾਂ ਕਦੇ ਗੱਲ ਹੋ ਹੀ ਨਹੀਂ ਸਕਦੀ ਕਿ ਗੀਤਕਾਰ ਬਹੁਤ ਵਧੀਆ ਲਿਖਦਾ ਹੋਵੇ ਤਾਂ ਉਹਦੇ ਕੋਲੋਂ ਗਾਇਕ ਗੀਤਾਂ ਦੀ ਡਿਮਾਂਡ ਨਾ ਕਰਨ, ਇਹ ਕਦੇ ਨਹੀਂ ਹੋ ਸਕਦਾ।
ਦੂਸਰੀ ਗੱਲ ਹੈ ਕਿ ਇੱਕ ਗੀਤ ਰਿਕਾਰਡ ਕਰਾਇਆ, ਜਿਹੜੇ ਚਾਰ ਗੀਤ, ਪੰਜ ਗੀਤ, 10 ਗੀਤ ਉਸ ਗਾਇਕ ਦੇ ਕੋਲ ਡਿਸਕਸ਼ਨ ਵੇਲੇ ਤੁਸੀਂ ਰੱਖੇ ਸੀ, ਉਹ ਪਏ ਆ। ਤੁਸੀਂ ਉੱਥੇ ਪਏ ਕਿਉਂ ਰਹਿਣ ਦਿੰਦੇ ਆ? ਤੁਸੀਂ ਕਿਸੇ ਹੋਰਾਂ ਗਾਇਕਾਂ ਨੂੰ ਦਿਖਾਓ, ਵੰਡ ਦਿਓ ਸਾਰੇ। ਜੇ ਉਹ ਚੰਗੇ ਗੀਤ ਨੇ, ਉਹ ਵੰਡ ਦਿਓ। ਤਾਂ ਇਸ ਕਰਕੇ ਇਹ ਕੋਈ ਕਿਸੇ ਤੇ ਉਲਾਂਭਾ ਨਹੀਂ ਹੈ। ਜੇ ਗਾਇਕ ਨੇ ਇਹ ਬਿਲਕੁਲ ਗੱਲ ਕੀਤੀ ਹੈ ਕਿ ਆ ਤੁਸੀਂ 10 ਗੀਤ ਜਾਂ ਪੰਜ ਗੀਤ ਇਹ ਤੁਸੀਂ ਕਿਸੇ ਨੂੰ ਦੇਣੇ ਨਹੀਂ, ਇਹ ਮੈਂ ਰਿਕਾਰਡ ਕਰਾਵਾਂਗਾ, ਫਿਰ ਤੁਸੀਂ ਸਪਸ਼ਟ ਤੌਰ ਤੇ ਉਹਨੂੰ ਇਹ ਕਹਿ ਸਕਦੇ ਆ ਕਿ ਮੈਨੂੰ ਇੰਨੇ ਪੈਸੇ ਮਿਲਣੇ ਚਾਹੀਦੇ ਔਰ ਇੰਨੇ ਪੈਸੇ ਦਿਓ ਤਾਂ ਕਿ ਇਹ ਗੀਤ ਤੁਹਾਡੇ ਕੋਲ ਪਏ ਰਹਿਣ, ਮੈਂ ਹੋਰ ਕਿਸੇ ਨੂੰ ਨਾ ਦੇਵਾਂ। ਇੱਕ ਮਾਰਕੀਟ ਦੀ, ਅੱਜ ਕੱਲ੍ਹ ਇੰਡਸਟਰੀ ਦੀ ਹੋਰ ਬਹੁਤ ਵੱਡੀ ਜਿਹੜੀ ਹੈਗੀ ਆ ਦੁਖਾਂਤ ਵੀ ਆ, ਸੱਚਾਈ ਵੀ ਆ ਕਿ ਆਡੀਓ ਰਿਕਾਰਡਿੰਗ ਤੋਂ ਲੈ ਕੇ, ਇੱਕ ਆਡੀਓ ਰਿਕਾਰਡ ਕਰਨ ਲਈ ਸਾਰਿਆਂ ਨੂੰ ਪਤਾ 50,000 ਜਿਹੜਾ ਬਹੁਤ ਛੋਟੇ ਲੈਵਲ ਤੇ ਗੀਤ ਆਡੀਓ ਤਿਆਰ ਹੁੰਦਾ ਤੇ 2.5-3 ਲੱਖ ਦੀ ਆਡੀਓ ਤਿਆਰ ਹੁੰਦੀ ਹੈ। ਚੰਗਾ ਜਿਹੜਾ ਆਡੀਓ ਤਿਆਰ ਕਰਨਾ ਹੋਵੇ, ਇਸ ਤੋਂ ਉੱਪਰ ਵੀ ਹੈ। ਉਸ ਤੋਂ ਬਾਅਦ 2.5-3 ਲੱਖ ਤੋਂ ਵੀਡੀਓ ਸਟਾਰਟ ਹੁੰਦੀ ਹੈ ਅੱਛੀ ਤੇ 5, 7, 10 ਲੱਖ ਤੱਕ ਵੀ ਉਹ ਜਾਂਦੀ ਹੈ। ਸੋ ਇੱਕ ਸਿੰਗਰ ਜਿਹੜਾ ਆ, ਅੱਜ ਕੱਲ੍ਹ ਕੰਪਨੀਆਂ ਦਾ ਇਹ ਟ੍ਰੈਂਡ ਆ, 95%, 96% ਜਿਹੜੇ ਸਿੰਗਰ ਆ, ਉਹ ਆਪਣੇ ਕੋਲੋਂ ਆਡੀਓ ਤੇ ਵੀਡੀਓ ਤਿਆਰ ਕਰਦੇ ਆ, ਮਤਲਬ 7-8 ਲੱਖ ਰੁਪਈਆ ਆਪਣੇ ਕੋਲੋਂ ਲਾਉਂਦੇ ਆ। ਤੇ ਫਿਰ ਜਿਹੜੀ ਪ੍ਰਮੋਸ਼ਨ ਆ, ਜੇ ਅੱਛਾ ਗੀਤ ਹੋਵੇ ਤਾਂ ਪ੍ਰਮੋਸ਼ਨ 5, 7, 10 ਲੱਖ ਦੀ ਕੰਪਨੀ ਕਰ ਦਿੰਦੀ ਹੈ। ਕਈ ਵਾਰੀ ਉਹ ਵੀ ਸਿੰਗਰ ਨੂੰ ਹੀ ਕਰਨੀ ਪੈਂਦੀ ਹੈ। ਅੱਛਾ, ਜੇ ਹੁਣ ਸਿੰਗਰ ਦੀ 10-12 ਲੱਖ ਰੁਪਈਆ ਲਾਇਆ ਸਾਰੇ ਗੀਤ ਤੇ, ਉਹ ਫਲਾਪ ਹੋ ਗਿਆ, ਨਹੀਂ ਚੱਲਿਆ, ਤੇ ਗੀਤਕਾਰ ਨੂੰ ਤਾਂ ਕੋਈ ਫਰਕ ਨਹੀਂ ਜਿੰਨਾ ਘਾਟਾ ਸਿੰਗਰ ਦਾ। ਸੋ ਇਸ ਚੀਜ਼ ਨੂੰ ਵੀ ਧਿਆਨ 'ਚ ਰੱਖਣਾ ਚਾਹੀਦਾ। ਜੇ ਉਹ ਚੱਲ ਗਿਆ ਤਾਂ ਫਿਰ ਵੀ ਸਿੰਗਰ ਨੂੰ ਵੀ ਚਾਹੀਦਾ ਵੀ ਗੀਤਕਾਰ ਦੇ ਪੈਸੇ ਵੀ ਦੇ ਦੇਵੇ, ਸਗੋਂ ਥੋੜ੍ਹੇ ਜ਼ਿਆਦਾ ਹੀ ਦੇਵੇ ਤੇ ਆਪਣਾ ਵੀ ਉਹ ਵਧੀਆ ਤੋਰੀ ਫੁਲਕਾ ਚਲਾਵੇ ਤੇ ਨਾਲ ਗੀਤਕਾਰ ਨੂੰ, ਉਸ ਭਰਾ ਨੂੰ ਕਹੇ, ਮੇਰੇ ਨਾਲ ਜੁੜਿਆ ਰਹੀਂ, ਆਪਣੇ ਸਟਾਰ ਮਿਲਦੇ ਆ ਤੇ ਤੂੰ ਹੋਰ ਅੱਛੇ ਅੱਛੇ ਗੀਤ ਮੈਨੂੰ ਦੇ। ਸੋ ਇਹ ਵੀ ਇੱਕ ਸੱਚਾਈ ਆ। ਮੈਨੂੰ ਇਸ ਚੀਜ਼ ਦਾ ਬੜਾ ਦੁੱਖ ਹੁੰਦਾ ਕਿ ਮੇਰੇ ਗੀਤਕਾਰ ਭਰਾ ਵਿਚਾਰੇ ਜਿਹੇ ਕਿਉਂ ਬਣ ਜਾਂਦੇ ਆ, ਕਿਉਂ ਤਾਨੇ ਮਿਹਣਿਆਂ ਤੇ ਆਉਂਦੇ ਆ ਉਹ, ਕਿਉਂ ਇਹਨਾਂ ਚੱਕਰਾਂ 'ਚ ਪੈਂਦੇ ਆ। ਹੁਣ ਤੁਸੀਂ ਕਿਸੇ ਦੇ ਖਿਲਾਫ ਬੋਲਿਆ ਜਾਂ ਕਿਸੇ ਚੈਨਲ ਨੇ ਬੁਲਵਾ ਲਿਆ, ਉਹ ਤੁਹਾਡਾ ਸਾਰੀ ਉਮਰ ਲਈ ਉਸ ਸਿੰਗਰ ਨਾਲ, ਉਸ ਮਿਊਜ਼ਿਕ ਡਾਇਰੈਕਟਰ ਨਾਲ, ਉਸ ਇੰਡਸਟਰੀ ਨਾਲ, ਉਸ ਕੰਪਨੀ ਨਾਲ ਉਹ ਰਿਸ਼ਤਾ ਨਾਤਾ ਖਤਮ। ਫਿਊਚਰ ਵਾਸਤੇ ਵੀ ਤੁਸੀਂ ਬੈਠ ਕੇ ਗੱਲ ਕਰ ਸਕਦੇ ਆ।
ਤੇ ਬੜੇ ਵਧੀਆ ਮਾਹੌਲ ਦੇ ਵਿੱਚ ਤੁਸੀਂ ਵਿਚਰੋ, ਤੁਹਾਨੂੰ ਪੈਸੇ ਆਪਣੇ ਆਪ ਮਿਲਦੇ ਆ। ਮੈਨੂੰ ਤਾਂ ਅਕਸਰ ਉਹ ਸ਼ੇਅਰ ਯਾਦ ਆਉਂਦਾ ਕਿ "खुदी को कर बुलंद इतना कि हर तकदीर से पहले खुदा बंदे से खुद पूछे, बता तेरी रज़ा क्या है।" ਗੀਤ ਜਦੋਂ ਤੁਸੀਂ ਲਿਖਦੇ ਆ, ਐਸੇ ਕੋਸ਼ਿਸ਼ ਕਰੋ, ਐਸੇ ਗੀਤ ਲਿਖੋ ਕਿ ਹਰ ਬੰਦਾ, ਹਰ ਸਿੰਗਰ, ਹਰ ਕੰਪਨੀ ਤੁਹਾਡੇ ਕੋਲ ਆਪ ਅਪਰੋਚ ਕਰੇ ਕਿ ਸਾਨੂੰ ਗੀਤ ਚਾਹੀਦਾ, ਇਸ ਤਰ੍ਹਾਂ ਦਾ ਗੀਤ ਚਾਹੀਦਾ ਜਾਂ ਇਦਾਂ ਦਾ ਗੀਤ ਚਾਹੀਦਾ। ਫਿਰ ਇਹ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ ਕਿ ਤੁਸੀਂ ਗੀਤ ਦੇ ਪੈਸੇ ਨਾ ਲਵੋ ਤੇ ਤੁਹਾਨੂੰ ਕੋਈ ਕੰਪਨੀ ਜਾਂ ਸਿੰਗਰ ਪੈਸੇ ਨਾ ਦੇਵੇ। ਬਟ ਇਹ ਆ ਵੀ ਤੁਸੀਂ ਆਪਣੀ ਮਿਹਨਤ ਜਾਰੀ ਰੱਖੋ। ਜਿਹੜੀ ਐਨਰਜੀ ਆ ਨੈਗੇਟਿਵ ਗੱਲਾਂ ਵੱਲ, ਰਿਸ਼ਤੇ ਵਿਗਾੜਨ ਲਈ, ਉਧਰ ਯੂਜ਼ ਨਾ ਕਰੋ, ਪੋਜ਼ਿਟਿਵ ਰਹੋ ਹਮੇਸ਼ਾ। ਇੱਕ ਗੀਤ ਦੇ ਪੈਸੇ ਨਹੀਂ ਵੀ ਮਿਲੇ ਤਾਂ ਕੀ ਹੋਇਆ, ਤੁਹਾਡਾ ਨਾਂ ਬਣ ਗਿਆ, ਤੁਸੀਂ ਚਰਚਾ ਦੇ ਵਿੱਚ ਆ ਗਏ। ਬਟ ਮੈਂ ਫੇਰ ਵੀ ਨਾਲ ਬੇਨਤੀ ਕਰੂੰਗਾ ਸਿੰਗਰਾਂ ਨੂੰ ਕਿ ਦੇ ਦਿਆ ਕਰੋ ਗੀਤਕਾਰਾਂ ਨੂੰ, ਕੁਝ ਨਹੀਂ ਘਟਦਾ ਜਿੱਥੇ ਇੰਨੇ ਪੈਸੇ ਲਾਉਣੇ ਉੱਥੇ। ਇੱਕ ਗੱਲ ਮੈਂ ਹੋਰ ਦੱਸਣੀ ਚਾਹੁੰਦਾ ਇੱਥੇ ਆਮ ਲੋਕਾਂ ਲਈ, ਆਮ ਲੋਕਾਂ ਨੂੰ ਵੀ ਤੇ ਬਹੁਤ ਸਾਰੇ ਮੇਰੇ ਗੀਤਕਾਰ ਭਰਾਵਾਂ ਨੂੰ ਵੀ ਨਹੀਂ ਪਤਾ ਹੋਣਾ। ਇੱਕ ਇੰਡੀਆ ਦੇ ਵਿੱਚ ਹੈ company IPRS, Indian Performing Rights Society, ਇੱਕ ਹੈਗੀ ਆ ਓਵਰਸੀਜ਼ PRS। ਸੋ ਤੁਸੀਂ ਇਹਦੇ ਮੈਂਬਰ ਬਣੋ। ਇਹ ਕਿੰਨੀ ਖੂਬਸੂਰਤ ਗੱਲ ਹੈ ਕਿ ਇਹਨਾਂ ਕੰਪਨੀਆਂ ਤੋਂ ਜਿਹੜੀ ਰਾਇਲਟੀ ਆ, ਉਹ ਰਾਈਟਰ ਨੂੰ ਤੇ ਮਿਊਜ਼ਿਕ ਡਾਇਰੈਕਟਰ ਜਾਂ ਕੰਪੋਜ਼ਰ, ਇਹਨਾਂ ਦੋਨਾਂ ਨੂੰ ਹੀ ਆਉਂਦੀ ਆ, ਸਿੰਗਰ ਨੂੰ ਕੋਈ ਰਾਇਲਟੀ ਨਹੀਂ ਆਉਂਦੀ। ਔਰ ਜਿਹੜੀ ਰਾਇਲਟੀ ਆਉਂਦੀ ਆ, ਉਹ ਉਮਰ ਭਰ ਲਈ ਆਉਂਦੀ ਆ। ਉਹ ਵੀ ਮੈਂ ਕਲੀਅਰ ਕਰ ਦਵਾਂ ਕਿ ਆਉਂਦੀ ਕਿੱਦਾਂ। ਤੁਹਾਡੇ ਐਟ ਪ੍ਰੈਜ਼ੈਂਟ ਕਿਹੜੇ ਕਿਹੜੇ ਗੀਤ, ਭਾਵੇਂ ਪਿੱਛੇ ਕਿੰਨੇ ਵੀ ਗੀਤ ਰਿਕਾਰਡ ਹੋਏ, ਕਿੰਨੇ ਵੀ ਹਿੱਟ ਹੋਏ ਆ, ਉਹ ਨਹੀਂ ਮੈਟਰ ਕਰਦੇ। ਜਿਹੜੇ ਤੁਹਾਡੇ ਐਟ ਪ੍ਰੈਜ਼ੈਂਟ ਗੀਤ ਕਿਸੇ ਈਵੈਂਟ ਤੇ, ਕਿਸੇ ਰੇਡੀਓ ਤੇ, ਕਿਸੇ ਟੀਵੀ ਤੇ, ਕਿਸੇ ਡੀਜੇ ਤੇ ਚੱਲ ਰਹੇ ਆ, ਉਹਨੂੰ ਯੂਜ਼ ਕਰ ਰਹੇ ਆ ਲੋਕ, ਉਹਨਾਂ ਗੀਤਾਂ ਦੀ ਉਹ ਰਾਇਲਟੀ ਇਕੱਠੀ ਕਰਦੇ ਆ, ਫਿਰ ਕੁਝ ਪਰਸੈਂਟੇਜ ਆਪਣੇ ਕੋਲ ਰੱਖ ਕੇ ਤੇ ਬਾਕੀ ਸਾਰੀ ਉਹ ਤੁਹਾਡੇ ਨਾਲ ਸ਼ੇਅਰ ਉਹ ਸੈਟਿੰਗ ਕਰ ਲੈਂਦੇ ਆ ਵੀ ਇੰਨੇ ਪਰਸੈਂਟ ਸਾਡਾ, ਇੰਨਾ ਤੁਹਾਡਾ। ਤੇ ਇਸ ਤਰ੍ਹਾਂ ਇਹ ਵੀ ਇੱਕ ਹੈਗਾ ਕਿ ਉਹ ਗੀਤਕਾਰ ਨੂੰ ਪੈਸੇ ਆਉਂਦੇ ਆ। ਸੋ ਜਦੋਂ ਤੁਹਾਡਾ ਕੋਈ ਇੰਟਰਵਿਊ ਹੁੰਦਾ ਜਾਂ ਤੁਸੀਂ ਚੈਨਲ ਤੇ ਪਾਉਂਦੇ ਹੋ ਕਿ ਫਲਾਣੇ ਮੈਨੂੰ ਗੀਤ ਦੇ ਪੈਸੇ ਨਹੀਂ ਮਿਲੇ, ਆਹ ਸਿੰਗਰ ਮੇਰੇ ਨਾਲ ਇਦਾਂ ਕਰ ਗਿਆ, ਤੇ ਉੱਥੇ ਧੜਾ ਧੜ ਥੱਲੇ, ਕਿਉਂਕਿ ਲੋਕਾਂ ਨੂੰ ਪਤਾ ਨਹੀਂ ਹੁੰਦਾ ਬਹੁਤਾ ਅਸਲੀਅਤ ਦਾ, ਲੋਕ ਉਸ ਚੰਗੇ ਭਲੇ ਸਿੰਗਰ ਨੂੰ ਬਹੁਤ, ਕਿਉਂਕਿ ਜ਼ਿਆਦਾ ਸਿੰਗਰ, ਹਰ ਸਿੰਗਰ ਨਹੀਂ ਇਦਾਂ ਕਰਦਾ, ਕਿਸੇ ਦਾ ਹੱਕ ਮਾਰਦਾ। ਚੰਗੇ ਭਲੇ ਸਿੰਗਰ ਨੂੰ ਲੋਕੀ ਗਾਲਾਂ ਦੇ, ਤੇਰੇ ਦੀ ਗਾਲ ਤੇ ਗਾਲ, ਗਾਲ ਤੇ ਗਾਲ। ਸੋ ਇਹ ਤੋਂ ਗੁਰੇਜ਼ ਕਰੋ, ਮਿਹਨਤ ਕਰੋ। ਗੀਤ ਲਿਖਣਾ ਇੱਕ ਐਸੀ ਕਲਾ ਹੈ ਜਿਹੜੀ ਤੁਹਾਨੂੰ ਰੱਬ ਨੇ ਦਿੱਤੀ ਆ, ਤੁਹਾਡੇ ਕੋਲੋਂ ਕੋਈ ਨਹੀਂ ਖੋਹ ਸਕਦਾ, ਫੋਰਐਵਰ ਰਹਿਣੀ ਆ। ਸਿੰਗਰ ਤਾਂ 5 ਸਾਲ ਹੈਗਾ, 7 ਸਾਲ, 10 ਸਾਲ ਹੈਗਾ, 15 ਸਾਲ ਚਲਾ ਗਿਆ। ਉਸ ਤੋਂ ਬਾਅਦ ਗੀਤਕਾਰ ਨੇ ਸਾਰੀ ਉਮਰ ਗੀਤ ਲਿਖਣੇ, ਸਾਰੀ ਉਮਰ ਉਹ ਅੰਦਰੋਂ ਜਵਾਨ ਆ ਤੇ ਸਾਰੀ ਉਮਰ ਉਹਨੇ ਵਧੀਆ ਵਧੀਆ ਗੀਤ ਲਿਖਣੇ ਆ ਤੇ ਸਾਰੀ ਉਮਰ ਹੀ ਉਹਨੂੰ ਰਾਇਲਟੀ ਵੀ ਆਉਂਦੀ ਰਹਿਣੀ ਆ। ਪਰ ਥੋੜ੍ਹਾ ਜਿਹਾ ਹਾਈਟੈਕ ਹੋਵੋ, ਥੋੜ੍ਹਾ ਜਿਹਾ ਜ਼ਮਾਨੇ 'ਚ ਵਿਚਰੋ, ਮੈਂਬਰ ਵੀ ਬਣੋ ਤੇ ਰਿਲੇਸ਼ਨ ਚੰਗੇ ਬਣਾਓ। ਰਿਲੇਸ਼ਨ ਤੋਂ ਜਦੋਂ ਤੁਸੀਂ ਚੰਗੇ ਬਣਾਉਂਦੇ ਆ, ਥੋੜ੍ਹਾ ਜਿਹਾ ਸਬਰ ਰੱਖੋ, ਰਿਲੇਸ਼ਨ ਚੰਗੇ ਬਣਾਉਂਦੇ ਆ ਤਾਂ ਤੁਹਾਨੂੰ ਸਿੰਗਰ ਕੰਪਨੀਆਂ ਆਪਣੇ ਆਪ ਪੈਸੇ ਦਿੰਦੀਆਂ, ਤੁਹਾਡਾ ਮਾਣ ਸਤਿਕਾਰ ਵੀ ਕਰਦੀਆਂ। ਔਰ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਕੋਈ ਕੋਈ ਸਿੰਗਰ, ਕੋਈ ਕੋਈ ਕੰਪਨੀ ਇੱਦਾਂ ਕਰਦੀ ਵੀ ਹੋਊਗੀ। ਠੱਗੀਆਂ ਠੋਰੀਆਂ ਵੀ ਜ਼ਮਾਨਾ ਹੈਗਾ ਚੱਲਦਾ। ਉਹ ਤੁਹਾਡੇ ਨਾਲ ਇੱਕ ਵਾਰੀ ਠੱਗੀ ਹੋਊਗੀ, ਤੁਸੀਂ ਉੱਥੋਂ ਬਚ ਜਾਓ, ਉਹਦੇ ਨਾਲ ਦੁਬਾਰਾ ਕੰਮ ਨਾ ਕਰੋ। ਠੀਕ ਹੈ, ਉਹਦੇ ਨਾਲ ਦੁਬਾਰਾ ਕੰਮ ਨਾ ਕਰੋ, ਉਹ ਸਿੰਗਰ ਨਾਲ ਦੁਬਾਰਾ ਕੰਮ ਨਾ ਕਰੋ। ਪਰ ਇਸ ਸਮਰੱਥ ਹੋ ਜਾਓ ਕਿ ਉਸ ਸਿੰਗਰ ਤੋਂ ਇਲਾਵਾ, ਉਸ ਕੰਪਨੀ ਤੋਂ ਇਲਾਵਾ ਵੀ ਤੁਹਾਡੇ ਲੋਕੀ, ਤੁਹਾਡੇ ਸਿੰਗਰ ਜਿਹੜੇ ਆ ਉਹ ਗੀਤ ਚਾਹ ਕੇ ਗਾਉਣ, ਕੰਪਨੀਆਂ ਤੁਹਾਨੂੰ ਕਹਿਣ ਕਿ ਸਾਨੂੰ ਗੀਤ ਲਿਖ ਕੇ ਦੇ, ਅਸੀਂ ਰਿਕਾਰਡ ਕਰਨਾ। ਸੋ ਮੈਂ ਗੀਤਕਾਰਾਂ ਦੇ ਨਾਲ ਹਾਂ, ਪਰ ਜਿਹੜੀ ਬੇਲੋੜੀ ਇਹ ਬਹਿਸ ਆ, ਕਿਸੇ ਗਾਇਕ ਨੂੰ ਭੰਡਣਾ, ਕਿਸੇ ਕੰਪਨੀ ਨੂੰ ਭੰਡਣਾ, ਇਹ ਬੰਦ ਕਰੋ। ਤੁਸੀਂ ਜੇ ਕੋਈ ਗੱਲ ਹੈ, ਸਪਸ਼ਟ ਤੌਰ ਤੇ ਉਹਦੇ ਨਾਲ ਬੈਠ ਕੇ, ਆਹਮੋ ਸਾਹਮਣੇ ਬੈਠ ਕੇ ਗੱਲ ਕਰੋ, ਆਪਣੇ ਗਿਲੇ ਸ਼ਿਕਵੇ ਦੂਰ ਕਰੋ ਔਰ ਮਿਲ ਕੇ ਪੋਜ਼ਿਟਿਵਿਟੀ ਲੈ ਕੇ ਔਰ ਚੰਗਾ ਕੰਮ ਕਰੋ, ਚੰਗੇ ਗੀਤ ਲਿਖੋ। ਪੈਸੇ ਦੀ ਕੋਈ ਗੱਲ ਨਹੀਂ, ਪੈਸਾ ਤੁਹਾਡੇ ਨਾਲ, ਤੁਹਾਡੇ ਮਗਰ ਮਗਰ ਰਹਿਣਾ। ਜਦੋਂ ਤੁਸੀਂ ਰਿਸ਼ਤੇ ਕਮਾ ਲਏ, ਜਦੋਂ ਤੁਸੀਂ ਲੋਕ ਕਮਾ ਲਏ, ਉਦੋਂ ਪੈਸਾ ਤਾਂ ਕੋਈ ਚੀਜ਼ ਹੀ ਨਹੀਂ, ਪੈਸਾ ਤਾਂ ਤੁਹਾਡੇ ਨਾਲ ਨਾਲ, ਤੁਹਾਡੇ ਮਗਰ ਮਗਰ ਆ। ਸਭ ਤੋਂ ਵੱਡੀ ਦੌਲਤ ਹੈ ਕਿ ਤੁਸੀਂ ਰਿਸ਼ਤੇ ਕਮਾਓ, ਲੋਕ ਕਮਾਓ, ਇਨਸਾਨ ਵਧੀਆ ਬਣੋ। ਕੋਈ ਗੀਤ ਐਸਾ ਵੀ ਲਿਖੋ ਕਿ ਜਿਹੜਾ ਦੁਨੀਆ 'ਚ ਤੁਹਾਡੇ ਜੀਂਦਾ ਜੀ ਔਰ ਤੁਹਾਡੇ ਜੀਣ ਤੋਂ, ਮਰਨ ਤੋਂ ਬਾਅਦ ਵੀ ਤੁਹਾਡੇ ਨਾਂ ਨਾਲ ਉਹ ਜੁੜਿਆ ਰਹੇ, ਤੁਹਾਨੂੰ ਯਾਦ ਕੀਤਾ ਜਾਵੇ ਉਸ ਗੀਤ ਨਾਲ, ਤੇ ਸਿੰਗਰ ਤੁਹਾਡੇ ਕੋਲ ਚੱਲ ਕੇ ਆਉਣ ਕਿ ਯਾਰ ਮੈਨੂੰ ਵੀ ਐਸਾ ਗੀਤ ਕੋਈ ਲਿਖ ਕੇ ਦੇ ਦੇ। ਮੈਂ ਆਪਣੇ ਬਾਰੇ ਦੱਸਾਂ, ਤੁਸੀਂ ਸਾਰੇ ਜਾਣਦੇ ਹੋ ਕਿ ਮੇਰੇ ਸਾਰੇ ਸਿੰਗਰਾਂ ਦੇ ਗੀਤ ਰਿਕਾਰਡ ਕਰਾਏ। ਹਾਂ, ਇਹ ਵੀ ਇੱਕ ਬਹੁਤ ਜ਼ਰੂਰੀ ਗੱਲ ਆ, ਮੈਂ ਬੇਨਤੀ ਕਰਨੀ ਚਾਹੁੰਦਾ, ਕਦੇ ਇੱਕ ਸਿੰਗਰ ਤੇ ਡਿਪੈਂਡ ਵੀ ਨਾ ਕਰੋ। ਡਿਪੈਂਡ ਮਤਲਬ ਸਾਰਿਆਂ ਨਾਲ ਪਿਆਰ ਕਰੋ ਔਰ ਸਾਰਿਆਂ ਲਈ ਗੀਤ ਲਿਖੋ, ਸਾਰਿਆਂ ਲਈ ਗੀਤ ਲਿਖੋ।
ਤੇ ਤੁਹਾਡੀ ਵੰਨਗੀ ਰਹੇਗੀ ਗੀਤਾਂ ਦੇ ਵਿੱਚ। ਸੋ ਮੇਰੀ ਇਹ ਤੁਹਾਨੂੰ ਫੇਰ ਬੇਨਤੀ ਹੈ ਕਿ ਬੇਲੋੜੀਆਂ ਬਹਿਸ, ਬੇਲੋੜੀਆਂ ਇਹ ਗੱਲਾਂ ਨਾਲ ਦੇ ਵਿੱਚੋਂ ਹਟ ਕੇ ਪੋਜ਼ਿਟਿਵ ਰਹਿ ਕੇ ਸਿਰਜੋ, ਨਵੇਂ ਗੀਤ ਸਿਰਜੋ ਤੇ ਪੰਜਾਬੀ ਇੰਡਸਟਰੀ ਨੂੰ ਨਵੇਂ ਨਵੇਂ ਗੀਤ ਦਿਓ। ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਔਰ ਮੇਰਾ ਕੋਈ ਗੀਤਕਾਰ ਭਰਾ, ਕੋਈ ਗਾਇਕ ਭਰਾ ਮੇਰੀ ਕਿਸੇ ਗੱਲ ਦਾ ਗੁੱਸਾ ਨਾ ਕਰੇ। ਮੈਂ ਜ਼ਿੰਦਗੀ 'ਚ ਇਹੀ ਲੜ ਬੰਨ੍ਹਿਆ ਔਰ ਇਹੀ ਹਮੇਸ਼ਾ ਸੋਚਿਆ, ਇਹੀ ਕੀਤਾ ਕਿ ਕਿਸੇ ਤੇ ਇਲਜ਼ਾਮ ਲਾਉਣੇ। ਮੇਰੇ ਵੀ ਬਹੁਤ ਸਾਰੇ ਗੀਤ ਕਈਆਂ ਨੇ ਚੋਰੀ ਕਰਕੇ ਰਿਕਾਰਡ ਕਰਾਏ, ਮੈਂ ਜ਼ਿਕਰ ਨਹੀਂ ਕਰਨਾ ਚਾਹੁੰਦਾ, ਉਸ ਪਾਸੇ ਜਾਣਾ ਨਹੀਂ ਚਾਹੁੰਦਾ, ਛੱਡ ਦਿਓ, ਕੋਈ ਨਹੀਂ। ਲੋਕ ਆਪੇ ਉਹਨਾਂ ਨੂੰ ਕਹਿੰਦੇ ਰਹਿੰਦੇ ਕਿ ਤੁਸੀਂ ਆਹ ਗੀਤ ਉਹਨਾਂ ਦਾ ਸੀ, ਆਹ ਗੀਤ ਉਹਨਾਂ ਦਾ ਸੀ। ਸੋ ਇਹ ਹੈ ਮੇਰੀ ਬੇਨਤੀ ਕਿ ਪੋਜ਼ਿਟਿਵ ਰਹਿ ਕੇ ਮਿਹਨਤ ਕਰੋ। ਜਦੋਂ ਤੁਸੀਂ ਚੰਗੇ ਗੀਤ ਲਿਖਦੇ ਹੋ ਨਾ, ਇਹ 'ਚ ਤਾਂ ਕੋਈ ਸ਼ੱਕ ਹੀ ਨਹੀਂ ਕਿ ਤੁਹਾਡਾ ਮੁੱਲ ਪੈਣਾ, ਤੁਹਾਨੂੰ ਲੋਕਾਂ ਨੇ ਪਿਆਰ ਕਰਨਾ। ਸਿੰਗਰ ਕੋਈ ਕਰਦਾ ਵੀ ਹੈ ਤੇ ਉਹਨੂੰ ਛੱਡ ਦਿਓ, ਹੋਰ ਸਿੰਗਰ ਬਹੁਤ ਨੇ, ਅੱਛਾ ਗਾਉਣ ਵਾਲੇ ਬਹੁਤ ਨੇ। ਤੇ ਸਿੰਗਰਸ ਨੂੰ ਵੀ ਚਾਹੀਦਾ, ਕੰਪਨੀਆਂ ਨੂੰ ਵੀ ਚਾਹੀਦਾ। ਅੱਜ ਕੱਲ੍ਹ ਤਾਂ ਇਹ ਵੀ ਇੱਕ ਬਹੁਤ ਵਧੀਆ ਗੱਲ ਹੈ ਕਿ ਜਦੋਂ ਕੋਈ ਗੀਤ ਰਿਲੀਜ਼ ਕਰਨਾ ਹੁੰਦਾ ਤੇ ਕੰਪਨੀ ਤੁਹਾਡੇ ਵੀ ਸਾਈਨ ਲੈਂਦੀ ਹੈ, ਤੇ ਉਦੋਂ ਸਾਈਨ ਕਰਨ ਤੋਂ ਪਹਿਲਾਂ ਵੀ ਤੁਸੀਂ ਸਾਰਾ ਉਹ ਹਿਸਾਬ ਕਿਤਾਬ ਕਰ ਸਕਦੇ ਆ। ਬਹੁਤ ਸਾਰੀਆਂ ਇੱਦਾਂ ਦੀਆਂ ਗੱਲਾਂ ਹੈਗੀਆਂ। ਬਸ ਆਹ ਜਿਹੜਾ ਲੋਕਾਂ ਦੇ ਵਿੱਚ ਪਬਲਿਕਲੀ ਆਪਣੇ ਰਿਲੇਸ਼ਨ ਖਰਾਬ ਕਰਨੇ, ਕਿਸੇ ਨੂੰ ਭੰਡਣਾ, ਕਿਸੇ ਲਈ ਬਿਨਾਂ ਲੋੜ ਤੋਂ ਜ਼ਿਆਦਾ ਬੋਲਣਾ, ਕਿਉਂਕਿ ਚੈਨਲਸ ਨੇ, ਮੀਡੀਆ ਨੇ ਹਮੇਸ਼ਾ ਵਧਾ ਚੜ੍ਹਾ ਕੇ ਹੀ ਦੱਸਣਾ ਹੁੰਦਾ, ਔਰ ਕਿਉਂਕਿ ਉਹਨਾਂ ਨੂੰ ਆਪਣਾ ਚੈਨਲ ਦੇ ਵਿਊਜ਼ ਚਾਹੀਦੇ ਹੁੰਦੇ, ਉਹ ਪਪੂਲਰ ਕਰਨਾ ਹੁੰਦਾ। ਸੋ ਮੇਰੀ ਤੇ ਇਹ ਬੇਨਤੀ ਆ ਕਿ ਪਿਆਰ ਮੁਹੱਬਤ ਜ਼ਿੰਦਾਬਾਦ ਔਰ ਮਿਹਨਤ। ਮੈਂ ਅਕਸਰ ਗੱਲ ਕਰਦਾ ਹੁੰਦਾ ਕਿ ਬਚਪਨ ਦੇ ਵਿੱਚ ਪ੍ਰਾਇਮਰੀ ਸਕੂਲ 'ਚ ਲਿਖਿਆ ਸੀਗਾ ਕਿ ਵਰਕ is worship. ਬਸ ਉਹਨੂੰ ਪੱਲੇ ਬੰਨ੍ਹ ਲਓ ਕਿ ਕੰਮ ਹੀ ਪੂਜਾ ਹੈ, ਤੇ ਉਹਨੂੰ ਪੂਜਾ ਦੇ ਤੌਰ ਤੇ ਉਹਦੇ ਨਾਲ ਇਸ਼ਕ, ਕੰਮ ਨਾਲ ਇਸ਼ਕ ਹੋਵੇ। ਮਤਲਬ ਪੈਸੇ ਤੁਸੀਂ 50,000 ਜਾਂ ਲੱਖ ਰੁਪਈਆ ਲੈਂਦੇ ਆ, ਕਿਸੇ ਗੀਤ ਦਾ ਤੁਹਾਨੂੰ 10,000 ਵੀ ਮਿਲੇ ਜਾਂ ਨਾ ਵੀ ਮਿਲੇ, ਪਰ ਤੁਹਾਨੂੰ ਇਹਦਾ ਲੱਗਦਾ ਹੁੰਦਾ ਵੀ ਯਾਰ ਇਸ ਸਿੰਗਰ ਦੀ ਆਵਾਜ਼ ਜਦੋਂ ਰਿਕਾਰਡ ਹੋਇਆ, ਕੰਪਨੀ 'ਚ ਜਦੋਂ ਰਿਕਾਰਡ ਹੋਇਆ, ਤੇ ਇਹ ਗੀਤ ਦਾ ਮੁੱਲ ਹੋਰ ਪੈਣਾ, ਇਸ ਗੀਤ ਦੀ ਵੈਲਿਊ ਹੋਰ ਪੈਣੀ ਹੈ ਸਮਾਜ ਵਿੱਚ, ਮੇਰਾ ਨਾਂ ਇਸ ਪੱਧਰ ਤੇ ਹੋ ਜਾਣਾ ਔਰ ਮੈਨੂੰ ਸਤਿਕਾਰ ਦੁਨੀਆ ਤੋਂ ਇਸ ਪੱਧਰ ਦਾ ਮਿਲਣਾ। ਉਦੋਂ ਫਿਰ ਤੁਸੀਂ ਪੈਸਾ ਪਿੱਛੇ ਛੱਡ ਦਿੰਦੇ ਆ, ਪਰ ਲੋਕੀ ਤੁਹਾਡਾ ਹੱਕ ਨਹੀਂ ਰੱਖਦੇ ਕਦੇ ਵੀ। ਬਸ ਪਿਆਰ ਮੁਹੱਬਤ ਵੰਡੋ ਔਰ ਵਧੀਆ ਗੀਤ ਲਿਖੋ ਔਰ ਇਸ਼ਕ ਮੁਹੱਬਤ ਦੀਆਂ ਗੱਲਾਂ ਕਰਦੇ ਕਰਦੇ ਇਸ਼ਕ ਮੁਹੱਬਤ ਤੇ ਪਹਿਰਾ ਦਿਓ। ਸੋ ਪਲੀਜ਼ ਥੋੜ੍ਹਾ ਜਿਹਾ ਮੇਰੀਆਂ ਗੱਲਾਂ ਤੇ ਗੌਰ ਕਰਿਓ ਔਰ ਕਿਸੇ ਵੀ ਗੀਤਕਾਰ ਔਰ ਗਾਇਕ ਭਰਾ ਨੂੰ ਮੇਰੀ ਗੱਲ ਬੁਰੀ ਲੱਗੀ ਹੋਵੇ ਤਾਂ ਖਿਮਾ ਦਾ ਜਾਚਕ ਹਾਂ। ਸੋ ਤੁਹਾਡਾ ਸਾਰਿਆਂ ਦਾ ਤੁਹਾਡਾ ਆਪਣਾ ਵੀਰ ਵਿਜੇ ਧੰਮੀ, ਔਰ ਮੇਰੇ ਇਸ ਚੈਨਲ ਸਬਸਕ੍ਰਾਈਬ ਕਰੋ ਔਰ ਲਾਈਕ ਵੀ ਕਰੋ, ਬੈਲ ਆਈਕਨ ਜ਼ਰੂਰ ਦਬਾਓ ਤੇ ਸ਼ੇਅਰ ਵੀ ਕਰਿਓ ਔਰ ਕਮੈਂਟ ਕਰਕੇ ਇੱਦਾਂ ਦੱਸੋ ਕਿ ਆਪਾਂ ਇਹ ਸਿਲਸਿਲਾ ਅੱਗੇ ਤੋਂ ਵੀ ਜਾਰੀ ਰੱਖਾਂਗੇ। ਸੋ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ।